ਇਹਦੇ ਕਰਕੇ ਅੱਜ ਫਿਰ ਲੇਟ ਹੋ ਗਏ। ਅਸੀਂ ਆਏ ਸੀਗੇ ਇਹਦੇ ਕਾਲਜ ਤੋਂ। ਫੜ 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 ਆਹ ਖੜੀ ਆ ਜੀ ਆਪਣੀ ਸਾਰੀ ਹਜ਼ੂਰੀ ਫੌਜ ਤਿਆਰ ਬਰ ਤਿਆਰ ਹੋ ਕੇ, ਤਲਵਾਰ ਪਾ ਕੇ, ਡੰਡਾ ਲੈ ਕੇ ਘੁੰਮ ਰਹੇ ਆ।
ਕਾਟ ਦੋ ਜਮ ਕਾ ਫੰਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਹੈਗਾ ਨਾਨਕਸਰ ਦੀ ਚੌਕੀ ਆ ਅੱਜ, ਬਟ ਚੌਕੀ ਨਾਨਕਸਰ ਤੋਂ ਨਿਕਲ ਚੁੱਕੀ ਆ। ਇਹਦੇ ਕਰਕੇ ਅੱਜ ਫਿਰ ਲੇਟ ਹੋ ਗਏ। ਅਸੀਂ ਆਏ ਸੀਗੇ ਇਹਦੇ ਕਾਲਜ ਤੋਂ। ਫੜ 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 ਫੜ। ਤੇ ਹੁਣ ਹੁਣ ਫੋਨ ਆਇਆ ਸੀਗਾ ਕਿ ਹੱਲਾ ਹੋ ਰਿਹਾ।
ਓਏ ਛੇਤੀ ਚੱਲ।
ਪਹਿਲਾਂ ਕਾਲਜ ਦਾ ਕੰਮ ਆਪਾਂ ਬਾਅਦ ਚ ਕਰਾਂਗੇ। ਅਰੇ ਅਰੇ ਹਰ ਕੋਈ ਬਾਈ, ਪਹਿਲਾਂ ਆਪਾਂ ਹੱਲਾ ਕਰਕੇ ਆਈ ਯਾਰ, ਤੇਰੀ ਮਾਂ ਦੀ ਵੀਡੀਓ ਬਣਾ। ਤਾਂ ਹੁਣ ਅਸੀਂ ਛੇਤੀ ਜਾ ਰਹੇ ਹੱਲਾ ਕਰਨ ਦੇ ਵਾਸਤੇ। ਪਹਿਲਾਂ ਹੱਲਾ ਕਰਕੇ ਵਾਪਸ ਆਉਂਦੇ ਆ ਤੇ ਕਾਲਜ ਤੇ ਕਾਲਜ ਦਾ ਕੰਮ ਬਾਅਦ ਚ ਕਰ ਲਵਾਂਗੇ। ਹੱਲਾ ਕਰਕੇ ਦੂਜੇ ਗੁਰਦੁਆਰੇ ਤੇ ਜਾਣਾ, ਤਾਂ ਹੱਲਾ ਨਹੀਂ ਛੱਡਣਾ ਬਾਬਾ ਜੀ। ਅਕਾਲ ਆ ਗਿਆ ਜੀ ਇੱਥੇ। ਛੇਤੀ ਚੱਲਦੇ ਆ ਤੇ ਹੱਲਾ ਖੇਡਦੇ ਆ। ਤੁਸੀਂ ਸਾਰੇ ਦਰਸ਼ਨ ਕਰੋ। ਅਕਾਲ। ਇਹ ਚੱਲ ਰਹੇ, ਇਹਦਾ ਹਜੇ ਤੱਕ ਨਹੀਂ ਹੋਇਆ ਖਾਲਸਾ ਜੀ, ਇਹਨੂੰ ਸਮਝਾਓ ਕੋਈ। ਹੱਲਾ ਸ਼ੁਰੂ ਹੋਣ ਵਾਲਾ ਖਾਲਸਾ ਜੀ। ਅਕਾਲ। ਸਾਰੀ ਫੌਜ ਖੜੀ ਆ ਜੀ ਇੱਥੇ ਦਰਸ਼ਨ ਕਰਨ ਵਾਸਤੇ। ਇੱਥੇ ਹੱਲਾ ਹੋਊਗਾ ਜੀ ਹੁਣ ਇਹ ਰਾਹ 'ਚ। ਆ ਤੁਸੀਂ ਦੇਖ ਸਕਦੇ ਹੋ, ਸਾਰੀ ਫੌਜ ਖੜੀ ਆ ਉੱਪਰ ਵੀ, ਇੱਥੇ ਵੀ ਦਰਸ਼ਨਾਂ ਕਰਨ ਦੇ ਵਾਸਤੇ, ਦਰਸ਼ਨਾਂ ਕਰਨ ਦੇ ਲਈ। ਤੇ ਉਧਰੋਂ ਸਾਰੀ ਆਪਣੀ ਹਜ਼ੂਰੀ ਫੌਜ ਹੁਣ ਹੱਲਾ ਕਰੂਗੀ। ਅਕਾਲ। ਆ ਖੜੀ ਆ ਜੀ ਆਪਣੀ ਸਾਰੀ ਹਜ਼ੂਰੀ ਫੌਜ ਤਿਆਰ ਬਰ ਤਿਆਰ ਹੋ ਕੇ, ਅਰਦਾਸ ਹੋ ਰਹੀ ਆ, ਉਸ ਤੋਂ ਉਪਰੰਤ ਹੱਲਾ ਕਰਨਗੇ। ਅਕਾਲ।
ਮਹਾਰਾਜ ਕਲਗੀਧਰ ਪਿਤਾ ਪੰਥ ਦੇ ਵਾਲੀ, ਸੂਰਤ ਕੇ ਦਾਤੇ ਸ਼ਮਸ਼ੇਰ ਬਹਾਦਰ ਜੀਓ, ਸਾਹਿਬ ਸਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੇ ਦਾਸ ਮਕਸਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਾਤੀ ਜੋਤ ਜ਼ਾਹਰਾ ਜਹੂਰਾ ਰਾਜੂਰ ਸਰਬ ਕਲਾ ਭਰਪੂਰ ਸਾਹਿਬ ਸਾਈਂ ਹੋਏ ਸਤਿ ਪਿਆਰੋ ਪਿਆਰਿਓ ਸਾਹਿਬ ਸਾਈਂ ਹੋਏ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਜੀ ਸਾਹਿਬ ਬਲਾਰੇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਖਾਲਸਾ ਜੀ ਸਾਹਿਬ ਬਲਾਰੇ।
ਗੁਰੂ ਗਰੀਬ ਨਿਵਾਜ ਅੰਤਰ ਜਾਮੀ ਸੱਚੇ ਖੁਸ਼ੀਆਂ ਮਨਾਉਂਦੇ ਹੋਏ ਇਸ ਵੇਲੇ ਹੱਲਾ ਖੇਡਣ ਲਈ ਚੜ੍ਹਦਾ ਬੋਲ ਰਿਹਾ ਹੈ। ਖਾਲਸੇ ਪੰਥ ਦੀ
ਚੜ੍ਹਦੀ ਕਲਾ ਰੱਖੜੀ।
ਗੁਰੂਆਂ ਦਾ ਜੋ ਅੜੇ ਜੋ ਸ਼ਰਨ ਵਰੇ ਸੋ ਤਰੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਅਸੀਂ ਵਾਪਸ ਆ ਗਏ ਸੀਗੇ ਜੀ ਇੱਥੇ ਦੇ ਕਾਲਜ ਦੇ ਵਿੱਚ ਫਾਰਮ ਭਰਨ ਦੇ ਵਾਸਤੇ, ਪਰ ਸਾਡੇ ਕੋਲ ਹੈਗਾ ਆਨਲਾਈਨ ਕੈਸ਼। ਉਹ ਕਹਿੰਦੇ ਨਹੀਂ, ਆਨਲਾਈਨ ਕੈਸ਼ ਕਿੱਦਾਂ, ਆਨਲਾਈਨ ਪੇਮੈਂਟ? ਤੇ ਉਹ ਕਹਿੰਦੇ ਸਾਨੂੰ ਕੈਸ਼ ਚਾਹੀਦਾ, ਤੇ ਕੈਸ਼ ਆਪਣੇ ਕੋਲ ਹੈਗਾ ਨਹੀਂ। ਤੇ ਅਸੀਂ ਕਾਲਜ ਦੇ ਵਿੱਚ ਤਲਵਾਰ ਪਾ ਕੇ, ਡੰਡਾ ਲੈ ਕੇ ਘੁੰਮ ਰਹੇ ਆ। ਇਹਨਾਂ ਨੂੰ ਲੱਗ ਰਿਹਾ ਕਿ ਕਿਸੇ ਨੂੰ ਤੋੜਨ ਵਾਸਤੇ ਆਏ ਆ ਇੱਥੇ। ਅਸੀਂ ਮਾਸੂਮ ਬੰਦੇ, ਅਸੀਂ ਜੰਗ ਕੀ ਬਾਤ ਬੁਰੀ ਸਭ ਤੇ ਕਹਿਣ ਵਾਲੇ ਬੰਦੇ ਆ, ਜੁੱਧ ਕੀ ਬਾਤ ਬੁਰੀ ਸਭ ਤੇ। ਤਾਂ ਬਸ ਜੀ ਹੁਣ ਅਸੀਂ ਔਰ ਅੱਛਾ ਇੱਥੇ ਕੈਂਟੀਨ ਬਣੀ ਆ, ਉੱਧਰ ਜਾ ਕੇ ਉਹਨੂੰ ਆਨਲਾਈਨ ਪੇਮੈਂਟ ਕਰਕੇ ਕੈਸ਼ ਲੈ ਕੇ ਫਿਰ ਸਰ ਨੂੰ ਦੇ ਕੇ ਚੱਲਦੇ ਆ, ਤੇ ਉੱਥੇ ਜਾ ਕੇ ਲੰਗਰ ਪ੍ਰਸ਼ਾਦਾ ਛਕ ਕੇ ਬਾਬਾ ਜੀ ਨਿਤਨੇਮ ਵਗੈਰਾ ਬਾਕੀ ਆ ਹਜੇ ਸਾਰਾ ਕੁਝ ਕਰਨਾ, ਤਾਂ ਉੱਥੇ ਬਹਿ ਕੇ ਕਰਾਂਗੇ। ਤੇ ਇਹਨਾਂ ਦਾ ਕਾਲਜ ਗ੍ਰਾਮੀਣ ਟੈਕ ਐਂਡ ਮੈਂਗ ਜੋ ਵੀ ਆ, ਮੈਂਗ ਮੂੰਗ ਕੋਈ ਨਹੀਂ ਪੜਦਾ, ਇਕੱਲੇ ਬੈਗਾ ਪਾ ਕੇ ਘੁੰਮੀ ਜਾ ਰਹੇ ਆ ਗਧਿਆਂ ਵਾਂਗ। ਆ ਵੇਖੋ, ਮਾਰ ਮਾਰ। ਅਸੀਂ ਆ ਗਿਆ ਜੀ ਕੈਸ਼ ਲੈ ਕੇ, ਤੇ ਹੁਣ ਸਰ ਨੂੰ ਦੇ ਕੇ ਅਸੀਂ ਚੱਲਦੇ ਆ ਜੀ ਬਾਹਰ ਨੂੰ। ਇਹਨਾਂ ਦਾ ਕਾਲਜ ਆ, ਪੜਦਾ ਤਾਂ ਕੋਈ ਨਹੀਂ ਇੱਥੇ, ਬਸ ਮਾਂ ਪਿਓ ਦੇ ਪੈਸੇ ਖਰਾਬ ਕਰਨ ਵਾਸਤੇ ਆਉਂਦੇ ਆ।
ਮੈਂ ਔਰ ਫਾਰ।
ਪੜ੍ਹਿਆ ਕਰੋ, ਪੜ੍ਹਿਆ ਕਰੋ, ਲਿਖਿਆ ਕਰੋ। ਤੁਹਾਡੇ ਲਈ ਤਾਂ ਮੇਰੀ ਆਹੀ ਐਡਵਾਈਸ ਹੈਗੀ ਆ, ਜੇ ਤੁਹਾਡੇ ਕੋਲ ਪਰਮਾਤਮਾ ਨੇ ਕੋਈ ਸਕਿੱਲ ਦਿੱਤੀ ਆ ਤਾਂ ਉਹਦੇ ਤੇ ਕੰਮ ਕਰੋ। ਜੇ ਕੋਈ ਸਕਿੱਲ ਨਹੀਂ ਹੈਗਾ ਤਾਂ ਤੁਹਾਡੇ ਲਈ ਫਿਰ ਪੜ੍ਹਾਈ ਆ, ਤੇ ਪੜ੍ਹਾਈ 'ਚ ਵੀ ਨਾ ਸਕਿੱਲ ਮੈਟਰ ਕਰਦੀ ਆ। ਹਾਂ ਨਹੀਂ ਕਿ ਪੜ੍ਹਾਈ ਮਤਲਬ ਜੋ ਮਰਜ਼ੀ ਜਾ ਕੇ ਪੜ੍ਹ ਲੈ, ਟੈਕਸਟ ਬੁੱਕ ਲੈ ਲਈ ਤੇ ਕੰਮ ਕਰਨ ਬਹਿ ਗਏ, ਨਹੀਂ, ਉੱਥੇ ਵੀ ਇੰਟਰਸਟ ਚਾਹੀਦਾ ਲੋਕਾਂ ਦਾ। ਬੇ ਇੰਟਰਸਟ ਦੇ ਲੋਕੀ ਏਦਾਂ ਘੁੰਮਦੇ ਆ। ਬੱਲੂ ਸਿੰਘ ਇਧਰ ਦੇਖੋ ਜਰਾ, ਇਹ ਬਾਬਾ ਜੀ ਚੱਕਰਵਰਤੀ ਨੇ, ਇਹਨਾਂ ਨੇ ਬਾਅਦ ਚ ਸਾਡੀ ਕੰਪਨੀ ਸਾਂਭਣੀ ਆ। ਕੰਪਨੀ ਦੇ ਸਾਡੇ ਸੀਈਓ ਹੈਗੇ ਆ ਇਹ, ਕਛੇਰਾ ਅਤੇ ਕੁੜਤਾ ਪਜਾਮਾ ਕੰਪਨੀ।
ਅਕਾਲ। ਆਹ ਡਰੈਸਿੰਗ ਦੇਖ ਲਓ ਜੀ ਆਪਣੀ, ਤੇ ਕ੍ਰੌਕਸ ਨਾ ਵੇਖਿਓ, ਇਹ ਤਾਂ ਬਸ ਉਦਾਂ ਹੀ ਆ। ਬਾਕੀ ਇਹ ਕਰਤਾ ਜੀ, ਸਭ ਕੁਝ ਸਾਡਾ ਹੋ ਗਿਆ ਜਿਹੜਾ ਕੰਮ ਕਰਨਾ ਸੀਗਾ। ਤੇ ਹਾਂਜੀ, ਬਸ ਕਰਤਾ ਕੰਮ। ਆ ਹੈਗਾ ਇਹਨਾਂ ਦਾ ਕਾਲਜ, ਲੜਕੀਆਂ ਦਾ ਕਹਿੰਦਾ ਹੈਗਾ, ਜਿੱਥੇ ਕੁੜੀਆਂ ਉੱਥੇ ਅਸੀਂ ਕਦੇ ਨਹੀਂ ਜਾਂਦੇ। ਉਹ ਇੱਕ ਗਾਣਾ ਹੈਗਾ, ਸਦਾ ਸੂਰਮੇ ਸਮਝਣ ਧੀ ਤੇ ਭੈਣ ਬਗਾਨੀ ਨੂੰ। ਤਾਂ ਅਸਲੀ ਯੋਧਾ, ਅਸਲੀ ਸੂਰਮਾ ਉਹੀ ਆ ਜਿਹੜਾ ਪਰਾਈ ਇਸਤਰੀ ਨੂੰ ਵੇਖ ਕੇ ਭੈਣ ਜਾਂ ਧੀ ਸਮਝਦਾ ਆਪਣੀ। ਆ ਨਹੀਂ ਕਿ ਜਿਹਨੂੰ ਦੇਖਿਆ ਉਹਦੇ ਤੇ ਅੱਖ ਰੱਖ ਲਈ। ਤੋੜ ਦੋ ਸਾਲਿਆਂ ਨੂੰ ਮਾਰ ਕੇ। ਸਾਹਿਬ ਇੱਕ ਗੁਰਦੁਆਰਾ ਸਾਹਿਬ ਤੇ ਚੌਕੀ ਹਲਟ ਕਰਦੀ ਆ ਵਿੱਚ, ਅਸੀਂ ਅੱਗੇ ਹੀ ਆ ਕੇ ਸਿੱਧਾ ਐਗਜ਼ਾਮ ਦਾ ਕੰਮ ਕਰਕੇ ਉਹਦੇ। ਤੇ ਇੱਥੇ ਨਾਲ ਹੀ ਸ਼ਿਵਜੀ ਮਹਾਰਾਜ ਦਾ ਮੰਦਿਰ ਬਣਿਆ ਵਾ ਕਾਲੇਸ਼ਵਰ ਕਰਕੇ, ਤੇ ਇੱਥੇ ਡੈਮ ਵੀ ਹੈਗਾ ਨਾਂਦੇੜ ਦਾ। ਜੇ ਅਸੀਂ ਉੱਥੇ ਗਏ ਤੁਹਾਨੂੰ ਦਰਸ਼ਨ ਕਰਾਉਂਦੇ ਆ। ਨਾਲ ਹੀ ਇਹ ਗੁਰਦੁਆਰਾ ਹੈਗਾ। ਹਜੇ ਚੌਕੀ ਸਾਹਿਬ ਇੱਥੇ ਆਊਗੀ, ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ। ਅਸੀਂ ਪਹਿਲਾਂ ਚੱਲਦੇ ਆ, ਸਭ ਤੋਂ ਪਹਿਲਾਂ ਆਪਣਾ ਨਿਤਨੇਮ ਵਗੈਰਾ ਸਾਂਭਦੇ ਆ, ਵਲੌਗ ਬਾਅਦ ਚ ਬਣਾਵਾਂਗੇ। ਇੱਥੇ ਕੀਰਤਨ ਚੱਲਦਾ ਪਿਆ ਜੇ, ਇੱਥੇ ਚੌਕੀ ਆਉਣੀ ਹੈ ਹਜੇ, ਤੁਸੀਂ ਦਰਸ਼ਨ ਕਰ ਲਿਓ ਗੁਰਦੁਆਰਾ ਸਾਹਿਬ ਦੇ। ਦਸ਼ਮੇਸ਼ ਪਿਤਾ ਜੀ। ਨਿਸ਼ਾਨ ਸਾਹਿਬ ਆ ਚੁੱਕੇ ਨੇ ਗੁਰਦੁਆਰਾ ਸਾਹਿਬ। ਆ ਗਿਆ ਜੀ ਸਾਰੀ ਫੌਜ, ਹੁਣ ਲੰਗਰ ਪਾਣੀ ਛਕਾਂਗੇ ਸਾਰੇ। ਤੇ ਇੱਧਰ ਵੇਟ ਕਰਕੇ ਨਾ ਸ਼ਾਮ ਤੱਕ ਇੱਧਰੋਂ ਨਿਕਲਣਾ ਬਾਅਦ ਚ, ਫਿਰ ਸਿੱਧਾ ਬੰਦਾ ਘਾਟ ਜਾ ਕੇ ਆਪਾਂ ਰੁਕਣਾ। ਅਕਾਲ ਜੀ ਬੈਠੇ ਆ ਜੀ ਇੱਥੇ ਲੰਗਰ ਛਕਣ ਵਾਸਤੇ, ਸਾਰੀ ਹਜ਼ੂਰੀ ਫੌਜ ਵੀ ਬੈਠੀ ਆ, ਖੁਸ਼ੀਆਂ ਮਾਣ ਰਹੇ ਆ ਸਾਰੇ, ਲੰਗਰ ਪਾਣੀ ਛਕ ਰਹੇ ਆ ਬਹਿ ਕੇ ਮਹਾਰਾਜ ਦੀ ਕਿਰਪਾ ਦੇ ਨਾਲ। ਲੰਗਰ ਪ੍ਰਸ਼ਾਦਾ ਅਸੀਂ ਛਕ ਲਿਆ ਜੀ, ਨਾਲ ਹੀ ਚੌਕੀ ਚੱਲ ਗਈ ਆ। ਅਸੀਂ ਆਰਾਮ ਨਾਲ ਲੰਗਰ ਪ੍ਰਸ਼ਾਦਾ ਛਕ ਰਹੇ ਸੀਗੇ। ਤੇ ਨਾਲ ਹੀ ਆ ਜਿਹੜੇ ਤੁਸੀਂ ਲੋਕ ਦੇਖ ਰਹੇ ਹੋ, ਇਹਨਾਂ ਨੂੰ ਮੋਨੀ ਬਾਬਾ ਜੀ ਨੇ ਨਾ ਸੌ ਮਤਲਬ ਸੌ ਸ਼ਬਦ ਕਹਿੰਦੇ ਕੰਠ ਕਰਾਏ ਸੀਗੇ, ਅਸੀਂ ਇਹਨਾਂ ਤੋਂ ਜਾਣਦੇ ਹਾਂ। ਸੁਣਾਓ, ਕੋਈ ਸ਼ਬਦ ਸੁਣਾਓ।
ਸੱਚਖੰਡ ਦੇ ਹਜੂਰ, ਕਰਨਾ ਮੇਰਾ ਦੁੱਖ ਦੂਰ, ਗੁਰੂ ਗੋਬਿੰਦਾ ਅਬ ਕਾਟ ਦੋ ਜਮ ਕਾ ਫੰਦਾ। ਤੇਗ ਬਹਾਦਰ ਕੇ ਲੱਲਾ, ਸੱਤੇ ਲੋਕ ਨੂੰ ਬੁਲਾ, ਤੇਰੀ ਚੜ੍ਹਦੀ ਕਲਾ, ਤੇਰੀ ਚੜ੍ਹਦੀ ਕਲਾ, ਗੁਰੂ ਗੋਬਿੰਦਾ ਅਬ ਕਾਟ ਦੋ ਜਮ ਕਾ ਫੰਦਾ। ਸੱਚਖੰਡ ਦੇ ਹਜੂਰ, ਕਰਨਾ ਮੇਰਾ ਦੁੱਖ ਦੂਰ, ਗੁਰੂ ਗੋਬਿੰਦਾ ਅਬ ਕਾਟ ਦੋ ਜਮ ਕਾ ਫੰਦਾ। जहाँ दिल्ली में लड़ा, बीच मैदान में खड़ा, जहाँ दिल्ली में लड़ा, बीच मैदान में खड़ा, बंदा बहादुर बड़ा, बंदा बहादुर बड़ा, गुरु गोबिंदा अब काट दो जम का फंदा। पंजी प्यारे बलवान, दिया सिरों का आह्वान, पाया अमृत का वरदान, पाया अमृत का वरदान, गुरु गोबिंदा अब काट दो जम का फंदा। प्यारे हाजुर जी भगवान, तेरा ऊंचा है स्थान, प्यारे हाजुर जी भगवान, तेरा ऊंचा है स्थान, कहते बेअंत निर्माण, कहते बेअंत निर्माण, गुरु गोबिंदा अब काट दो जम का फंदा। सच्चखंड दे हाजुर, करना मेरा दुख दूर, गुरु गोबिंदा अब काट दो जम का फंदा।
ਬਾਬਾ ਜੀ ਦੂਰ ਤੋਂ ਆ ਗਏ।
ਹੁਣ ਇਧਰੋਂ ਸਿੰਘ ਸਾਹਿਬ ਬਾਬਾ ਰਾਮ ਸਿੰਘ ਜੀ ਬੰਦਾ ਘਾਟ ਨੂੰ ਪੈਦਲ ਤੁਰਨ ਲੱਗੇ ਆ ਜੀ। ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਆ ਸਾਰੇ ਘੋੜੇ ਸਮੇਤ ਮਹਾਰਾਜ ਜੀ ਦੇ ਨਾਲ। ਅਕਾਲ। ਬਾਬਾ ਰਾਮ ਸਿੰਘ ਜੀ ਹੁਣ ਨਿਸ਼ਾਨ ਸਾਹਿਬ ਨੂੰ ਲੈ ਕੇ ਬੰਦਾ ਘਾਟ ਨੂੰ ਤੁਰਨ ਲੱਗੇ ਆ ਜੀ। ਸਾਰੀ ਫੌਜ, ਜੂਰੀ ਫੌਜ ਬਾਬਾ ਜੀ ਦੇ ਨਾਲ ਹਨ। ਜਿਹੜੀ ਗੱਡੀਆਂ ਵਾਲੀ ਫੌਜ ਆ, ਉਹ ਸਾਰੀ ਅੱਗੇ ਚੱਲ ਗਈ, ਜਿਹੜੀ ਪੈਦਲ ਫੌਜ ਆ, ਉਹ ਬਾਬਾ ਜੀ ਦੇ ਨਾਲ ਚਾਲੇ ਪਾ ਰਹੀ ਆ। ਅਸੀਂ ਵੀ ਨਾਲ ਹੀ ਹੈਗੇ ਆ, ਤੁਸੀਂ ਵੀ ਨਾਲ ਹੀ ਹੈਗੇ ਹੋ, ਸਾਰੇ ਨਾਲ ਆ। ਕਰੋ ਦਰਸ਼ਨ ਘਰਾਂ 'ਚ ਬਹਿ ਕੇ ਆਰਾਮ ਨਾਲ, ਨਾਲ ਨਾਲ ਨਾਮ ਜਪਿਆ ਕਰੋ ਬਸ। ਔਰ ਰੂਮਾਂ ਬਾਰੇ ਤੁਹਾਨੂੰ ਪਤਾ ਹੀ ਹੋਣਾ ਹੈ ਕਿੱਧਰ ਦਾ ਇਲਾਕਾ ਹੈਗਾ। ਬਾਕੀ ਚੌਕੀ ਸਾਹਿਬ ਇੱਥੇ ਆ ਚੁੱਕੇ ਆ ਜੀ। ਹਮੇ ਨੀਚੇ ਲੈਣਾ। ਅਸੀਂ ਆ ਗਏ ਜੀ ਗੁਰਦੁਆਰਾ ਨਿਸ਼ਾਨ ਸਿੰਘ ਬਾਬਾ ਜੀ ਦੇ ਸਾਹਮਣੇ। ਇਹ ਸਾਡੀ ਕੋਲਡ ਡਰਿੰਕ ਡਿੱਗਣ ਵਾਲੀ ਆ। ਆ ਗਿਆ ਜੀ ਗੁਰਦੁਆਰਾ ਨਗੀਨਾ ਘਾਟ ਸਾਹਿਬ ਦੇ ਸਾਹਮਣੇ। ਹੁਣ ਫੌਜ ਇਧਰੋਂ ਆਊਗੀ ਤੇ ਇਸ ਪਾਸੇ ਅੱਗੇ ਜਾ ਕੇ ਨਾ ਬੰਦਾ ਘਾਟ ਸਾਹਿਬ ਤੇ ਹਲਟ ਕਰਨਾ, ਉੱਥੇ ਰਹਿਰਾਸ ਸਾਹਿਬ ਦਾ ਪਾਠ ਕਰਕੇ ਲੰਗਰ ਪ੍ਰਸ਼ਾਦਾ ਛਕ ਕੇ ਉਸ ਤੋਂ ਬਾਅਦ ਚੌਕੀ ਜਾਊਗੀ ਸਿੱਧਾ ਹਜੂਰ ਸਾਹਿਬ। ਤਾਂ ਤੁਸੀਂ ਸਾਡੇ ਨਾਲ ਬਣੇ ਰਹੋ, ਨਜ਼ਾਰੇ ਲਓ। ਆ ਗੋਦਾਵਰੀ ਜੀ ਕੇ ਇਸ਼ਨਾਨ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਆ ਗਏ ਜੀ ਨਿਸ਼ਾਨ ਸਾਹਿਬ ਲੈ ਕੇ ਨਿਸ਼ਾਨਚੀ ਸਿੰਘ ਜੀ, ਬਾਬਾ ਰਾਮ ਸਿੰਘ ਜੀ, ਤੇ ਨਾਲ ਹੀ ਸਾਰੀ ਹਜੂਰੀ ਫੌਜ ਰਲ ਮਿਲ ਕੇ ਕੀਰਤਨ ਕਰਦੀ ਪਈ ਆ। ਇਕਜੁੱਟ ਹੋ ਕੇ ਮਹਾਰਾਜ ਦੇ ਭਜਨ ਕਰਦੇ ਪਏ ਆ। ਤੇ ਨਾਲ ਹੀ ਇੱਥੇ ਮਹਾਰਾਜ ਦੇ ਘੋੜੇ, ਮਹਾਰਾਜ ਦੇ ਅੰਗ ਸੰਗ ਸਾਰੀ ਹਜੂਰੀ ਫੌਜ ਤਿਆਰ ਬਰ ਤਿਆਰ ਹੈ ਜੀ। ਅਸੀਂ ਅੱਗੇ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਕਿੱਥੇ ਰੁਕਣਾ ਹੁਣ।
ਇਹ ਹੈਗਾ ਜੀ ਘੋੜਾ ਸਾਹਿਬ ਕਰਕੇ ਇਹਨਾਂ ਨੇ ਨਵਾਂ ਇੱਕ ਸਥਾਨ ਪ੍ਰਗਟ ਕੀਤਾ ਇੱਥੇ, ਤੇ ਇਸ ਸਥਾਨ ਤੇ ਹੁਣ ਸਾਰੀ ਸੰਗਤ ਮਹਾਂਪ੍ਰਸ਼ਾਦ ਛਕੂਗੀ, ਗਲੇ ਦਾ ਪ੍ਰਸ਼ਾਦ। ਤੇ ਇੱਥੇ ਨਿਸ਼ਾਨਜੀਤ ਸਿੰਘ ਵੀ ਨਿਸ਼ਾਨ ਸਾਹਿਬ ਲੈ ਕੇ ਆਉਣਗੇ। ਤੇ ਇਸ ਤੋਂ ਬਾਅਦ ਅੱਗੇ ਟਿੱਬੀ ਸਾਹਿਬ ਗੁਰਦੁਆਰਾ ਹੈ ਤੇ ਉਸ ਤੋਂ ਬਾਅਦ ਅੱਗੇ ਬੰਦਾਘਾਟ ਸਾਹਿਬ, ਉੱਥੇ ਸ਼ਾਮ ਦੀ ਹਾਜ਼ਰੀ ਲਾਉਣੀ ਆ ਸਾਰੀਆਂ ਸਿੰਘਾਂ ਨੇ, ਤੇ ਉਸ ਤੋਂ ਬਾਅਦ ਚੌਕੀਆਂ ਦੀ ਸਮਾਪਤੀ ਹੋਊਗੀ। ਵਾਹਿਗੁਰੂ। ਜਗਾਰਾ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ। ਵਾਹਿਗੁਰੂ। ਤੇ ਆ ਗਿਆ ਜੀ ਹਜ਼ੂਰੀ ਫੌਜ ਸਾਰੀ ਘੋੜੇ ਸਥਾਨ। ਸਾਰੀ ਫੌਜ ਆ ਚੁੱਕੀ ਹੈ ਹਜ਼ੂਰ ਸਾਹਿਬ ਦੇ ਇਸ ਘੋੜਾ ਸਾਹਿਬ ਸਥਾਨ ਤੇ।
ਵਾਹਿਗੁਰੂ।
ਲਓ ਜੀ, ਅਸੀਂ ਘੁੰਮ ਘੁਮਾ ਕੇ ਆ ਗਏ ਜੀ ਬੰਦਾਘਾਟ ਸਾਹਿਬ। ਅਸੀਂ ਦਰਸ਼ਨ ਕਰਦੇ ਆ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਕਾਲ।
ਅਬ ਕਲੁ ਆਇਓ ਰੇ, ਏਕ ਨਾਮ ਲੋ। ਅਬ ਕਲੁ ਆਇਓ ਰੇ।
ਆ ਬੈਠੀ ਆ ਜੀ ਸਾਰੀ ਹਜ਼ੂਰੀ ਫੌਜ।
ਇਹ ਗੁਰਦੁਆਰੇ ਦਾ ਵੀ ਆਪਾਂ ਜਿਹੜਾ ਮੇਨ ਇਤਿਹਾਸ ਹੈਗਾ, ਉਹ ਆਪਾਂ ਸੱਚਖੰਡ ਦਰਸ਼ਨ ਵਾਲੀ ਸੀਰੀਜ਼ 'ਚ ਪਾਵਾਂਗੇ, ਤਾਂ ਉਹ ਸੀਰੀਜ਼ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ ਕਿ ਉਹ ਸੀਰੀਜ਼ ਆਪਾਂ ਪਾਵਾਂ। ਇੱਕ ਤੋਂ ਬਾਅਦ ਇੱਕ ਵੀਡੀਓ ਲੇਟ ਪਾ ਰਹੇ ਆ, ਬਟ ਉਹਦੇ ਵਿੱਚ ਪੋਟੈਂਸ਼ੀਅਲ ਬਹੁਤ ਆ, ਉਹਦੇ 'ਚ ਮਤਲਬ ਕੰਮ ਬਹੁਤ ਕਰਨਾ ਪੈ ਰਿਹਾ। ਆ ਨਹੀਂ ਕਿ ਉੜਦੀ ਉੜਦੀ ਗੱਲ ਤੁਹਾਨੂੰ ਕਹਿ ਤੀ ਆ, ਸਾਰਾ ਰਿਸਰਚ ਕਰਕੇ ਤੁਹਾਨੂੰ ਗੁਰਦੁਆਰੇ ਬਾਰੇ ਕਹਿਣਾ। ਤਾਂ ਉਹ ਚੀਜ਼ ਨੂੰ ਨਾ ਪਿਆਰ ਦਿਖਾਏ ਤੋਂ ਵੱਧ ਤੋਂ ਵੱਧ ਸੰਗਤਾਂ ਦੇ ਨਾਲ ਸ਼ੇਅਰ ਕਰਿਓ। ਆਹ ਸਾਡੀ ਹਜ਼ੂਰੀ ਫੌਜ ਬੈਠੀ ਆ ਤਿਆਰ ਬਰ ਤਿਆਰ ਹੋ ਕੇ ਮਹਾਰਾਜ ਦੇ ਹਾਜ਼ਰੀ ਦੇ ਵਿੱਚ। ਕਈ ਕੀਰਤਨ ਸੁਣ ਰਹੇ ਆ, ਕਈ ਲੰਗਰ ਪਾਣੀ ਛਕ ਰਹੇ ਆ ਜੀ, ਆਨੰਦ ਮਾਣ ਰਹੇ ਆ ਸਾਰੇ। ਗੁਰਦੁਆਰਾ ਬੰਦਾ ਸਾਹਿਬ ਇੱਥੇ ਜਿੱਥੇ ਲੰਗਰ ਛਕ ਰਹੇ ਆ, ਸਾਰੀ ਫੌਜ ਲੰਗਰ ਪਾਣੀ ਛਕ ਰਹੀ ਆ। ਜ਼ਿਆਦਾ ਵੀਡੀਓ ਬਣਾਉਣਾ ਵਧੀਆ ਗੱਲ ਨਹੀਂ, ਤਾਂ ਅਸੀਂ ਬੰਦ ਕਰਦੇ ਪਏ। ਹਾਂਜੀ ਬਾਜੀ, ਅਸੀਂ ਲੰਗਰ ਪਾਣੀ ਛਕ ਲਿਆ, ਜੋੜ ਮੇਲੇ ਸਮਾਪਤ ਹੋ ਚੁੱਕੇ ਹਨ। ਸੋ ਆਹੀ ਸੀ ਜੀ ਆਪਣਾ ਅੱਜ ਦਾ ਵਲੌਗ। ਸਾਰੇ ਜੋੜ ਮੇਲੇ ਖਤਮ ਹੋ ਚੁੱਕੇ ਆ, ਹੁਣ ਅਗਲੇ ਸਾਲ, ਲੇਕਿਨ ਹੁਣ ਹੋਲਾ ਮਹੱਲਾ ਆਊਗਾ। ਹਜੂਰ ਸਾਹਿਬ ਦੇ ਵਿੱਚ ਤਿਉਹਾਰ ਖਤਮ ਨਹੀਂ ਹੁੰਦੇ ਕਦੇ, ਹਰ ਇੱਕ ਦੋ ਮਹੀਨੇ ਰੁਕ ਜਾਓ, ਇੱਕ ਦੋ ਮਹੀਨੇ ਕੀ ਮਹੀਨਾ ਭਰ ਰੁਕ ਜਾਓ, ਦੂਜਾ ਤਿਉਹਾਰ ਆ ਜਾਣਾ। ਤਾਂ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ, ਤੁਹਾਨੂੰ ਸਾਰਾ ਕੁਝ ਅਸੀਂ ਦਿਖਾਉਂਦੇ ਰਹਿਣਾ। ਤੇ ਨਾਲ ਹੀ ਅੱਜ ਦਾ ਹੋ ਗਿਆ ਸਾਰਾ ਪ੍ਰੋਗਰਾਮ ਖਤਮ, ਅਸੀਂ ਵੀ ਚੱਲਦੇ ਹੁਣ ਆਪਣੇ ਘਰ ਨੂੰ। ਆਹੀ ਸੀ ਆਪਣਾ ਅੱਜ ਦਾ ਵਲੌਗ। ਜਿੱਦਾਂ ਕਿ ਮੈਂ ਪਹਿਲਾਂ ਵੀ ਕਿਹਾ, ਸੱਚਖੰਡ ਦਰਸ਼ਨ ਨੂੰ ਪੂਰਾ ਪਿਆਰ ਦਿਓ। ਮਿਲਦੇ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।